ਕਿਸਾਨ ਵੀਰੋ, ਸਵਾਗਤ ਆ ਸਾਰਿਆਂ ਦਾ Vapari YouTube channel ਤੇ। ਰੋਜ਼ ਦੀ ਤਰ੍ਹਾਂ ਵੀ ਅੱਜ ਫੇਰ ਆਏ ਆ ਕੋਟਕਪੂਰੇ ਤੂੜੀ ਦੀ ਬੋਲੀ ਤੇ। ਸਵੇਰ ਦੇ ਜਿਹੜੇ 7:30 ਹੋ ਚੁੱਕੇ ਆ ਤੇ ਤਰੀਕ ਅੱਜ ਹੋ ਗਈ 16 ਨਵੰਬਰ 2025, ਜਿਹੜੀ ਤਰੀਕ ਹੋ ਚੁੱਕੀ ਆ। ਤੇ ਬਾਕੀ ਅੱਜ ਦੇ ਜਿਹੜੇ ਰੇਟ ਦੇਖਾਂ ਕੀ ਜਾਂਦੇ ਆ। ਤੇ ਰੌਣਕ ਮੇਲਾ ਬਈ ਤੁਸੀਂ ਦੇਖ ਸਕਦੇ ਹੋ, ਅੱਜ ਟਰਾਲੀਆਂ ਵੀ ਕਾਫੀ ਆਈਆਂ ਤੇ ਗਾਹਕ ਵੀ ਅੱਜ ਹੈ। ਤੇ ਬਾਕੀ ਬਈ ਰੇਟ ਡੇਲੀ ਦਾ ਕਈ ਵਾਰ ਵਾਧਾ ਘਟਦਾ ਹੀ ਰਹਿੰਦਾ ਤੇ ਅੱਜ ਦੇ ਤਾਜ਼ਾ ਰੇਟ ਦੇਖਾਂਗੇ। ਤੇ ਪਹਿਲੀ ਟਰਾਲੀ ਵੱਲ ਆਪਾਂ ਚੱਲਦੇ ਹਾਂ। ਤੇ 7 ਵੱਜ ਕੇ ਬਈ 29 ਮਿੰਟ ਹੋ ਚੁੱਕੇ ਆ ਤੇ ਮਿੰਟ ਇੱਕ ਰਹਿ ਗਿਆ ਬੋਲੀ ਸ਼ੁਰੂ ਹੋਣ ਦੇ ਵਿੱਚ। ਤੇ ਕੱਲ੍ਹ ਦੇ ਬਈ ਰੇਟ ਸੀ ਉਹੀ 400, 450 ਦੇ ਆਸ-ਪਾਸ ਜਿਹੜੀ ਅੰਦਰ ਦੀ ਤੂੜੀ ਵਿਕੀ ਸੀਗੀ, ਕੋਈ 10-20 ਰੁਪਏ ਉੱਧਰ ਉੱਧਰ ਹੋ ਸਕਦੇ ਆ। ਤੇ ਬਾਕੀ ਅੱਜ ਦਾ ਜਿਹੜਾ ਰੇਟ ਦੇਖਾਂਗੇ ਕਿੱਥੋਂ ਤੱਕ ਜਾਂਦਾ। ਤੇ ਵੀਡੀਓ ਨੂੰ ਦੱਬ ਕੇ ਲਾਈਕ ਐਂਡ ਸ਼ੇਅਰ ਬਈ ਜ਼ਰੂਰ ਕਰਿਓ ਜੀ। ਤੇ ਸਵੇਰੇ ਵੀ 7:30 ਜਿਹੜੀ ਬੋਲੀ ਸ਼ੁਰੂ ਹੋ ਜਾਂਦੀ ਆ ਤੇ ਹਰੇ ਚਾਰੇ ਦੀ ਬੋਲੀ ਆ ਵੀ ਜਿਹੜੀ ਉਹੀ ਜਿਹੜਾ 11 ਵਜੇ। ਤੇ ਬਾਸਮਤੀ ਵੀ ਜਿਹੜੀ ਐਤਵਾਰ ਬੋਲੀ ਨਹੀਂ ਲੱਗਦੀ ਗੀ ਬਾਸਮਤੀ ਦੀ, ਤੇ ਹਰੇ ਚਾਰੇ ਦੀ ਜਾਂ ਤੂੜੀ ਦੀ ਬੋਲੀ ਵੀ ਐਤਵਾਰ ਵੀ ਲੱਗਦੀ ਆ। ਤੇ ਬਾਕੀ ਜਿਹੜਾ ਟਾਈਮ ਆ ਤੂੜੀ ਦੀ ਬੋਲੀ ਦਾ ਸਾਰਿਆਂ ਨੂੰ ਪਤਾ ਹੀ, 7:30 ਵਜੇ ਵੀ ਜਿਹੜੀ ਲੱਗਦੀ ਆ ਹੁਣ। ਤੇ ਬਾਕੀ ਰੇਟ ਦੇਖਦੇ ਆ ਬਈ ਕਿੱਥੋਂ ਤੱਕ ਜਿਹੜਾ ਜਾਂਦਾ ਅੱਜ ਦਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਐਂਡ ਸ਼ੇਅਰ ਬਈ ਜ਼ਰੂਰ ਕਰਿਓ। ਤੇ ਪਹਿਲੀ ਟਰਾਲੀ ਵੱਲ ਵਧਦੇ ਆ ਬਈ, ਚਲੋ।
ਹੋਰ ਬਾਈ ਜੀ।
ਕੀ ਹਾਲ ਆ ਜੀ?
250 ਰੁਪਿਆ, 250 ਰੁਪਿਆ, 250 ਰੁਪਿਆ, 300 ਰੁਪਿਆ, 5, 10, 15, 20, 25, 30, 35, 40, 350, 55, 60, 65, 70, 75, 80, 380, 380, 380 ਬੋਲਣਾ ਬਾਈ ਕਿ ਨਾ? 380 ਰੁਪਏ ਬਾਈ ਜੀ।
ਲਓ ਬਈ, ਪਹਿਲੀ ਟਰਾਲੀ ਲੱਗੀ ਹੈ 300 ਤੇ 80 ਰੁਪਏ। ਅੱਜ ਵੀ ਨਗ ਜਿਹੜੇ ਆਏ ਆ 2 ਤੇ 2, 4, 5, 6, 7। ਪਹਿਲੀ ਟਰਾਲੀ ਲੱਗੀ ਵੀ 380 ਰੁਪਏ ਤੇ ਬਾਹਰ ਦੀ ਤੂੜੀ ਸੀ। ਤੇ ਬਾਕੀ ਅੱਗੇ ਦੇਖਦੇ ਆ।
ਟਾਈਮ ਬਾਈ ਤੂੜੀ ਕਿਹਦੀ ਆ? ਚੰਗੀ ਆ ਚਿੱਟੀ ਤੂੜੀ, ਵਧੀਆ ਅੰਦਰ ਦੀ ਬਾਈ ਬੋਲੋ।
ਬੋਲੋ ਜੀ ਬੋਲੋ। 300 ਰੁਪਿਆ, 300 ਰੁਪਿਆ। ਚੱਲੂ।
ਅੰਦਰ ਦੀ ਤੂੜੀ ਹੈ ਬਈ।
ਚਿੱਟੀ ਤੂੜੀ ਵੇਚਤਾ ਸੀ ਤੂੰ। 300 ਰੁਪਿਆ।
350।
350। ਬਈ ਕਿੱਥੇ ਜਾਣੀ ਹੈ?
ਆਵੇ ਇੱਥੇ ਬਾਈਪਾਸ।
350, 54, 355।
380।
80, 380। ਬੋਲਾਂ ਬਾਈ ਕਿੰਨੇ? 380 ਰੁਪਏ ਬਾਈ ਜੀ। ਕਿਹਦੀ ਗੱਲ ਹੈ?
ਲਓ ਬਾਈ ਜੀ, ਅੰਦਰ ਦੀ ਤੂੜੀ ਸੀਗੀ ਤੇ ਦੂਜੀ ਟਰਾਲੀ ਸੀ ਤੇ 300 ਤੇ 80 ਰੁਪਏ ਜਿਹੜਾ ਰੇਟ ਲੱਗਿਆ ਵੀ ਇਹਦਾ। ਤੇ ਬਾਕੀ ਅੱਗੇ ਦੇਖਦੇ ਆ।
ਮੈਂ ਸਮਝ ਗਿਆ ਜੀ, ਮੈਂ ਕਰਨੀ ਆ।
ਬੰਦਾ ਵੇਖ ਲਓ ਭਾਈ ਜਾਣਾ।
ਆਪਾਂ ਦੂਸਰੀ ਲਈ ਜਾ।
ਬੋਲੋ ਬਈ, ਅੰਦਰ ਦੀ ਤੂੜੀ ਆ। 300 ਹੈ, 350, 60, 65, 70, 370, 370, 75। ਉਹ ਤੇਰੀ ਬੋਲੀ ਰੱਖੀ ਜਾਂਦੇ, ਆ ਗਿਆ ਤੂੰ। 75, 80, 85, 90, 400, 400 ਬੋਲ ਹੁਣ ਨਾਲ। 400 ਬੋਲਾਂਗੇ ਨਾ। 400 ਰੁਪਏ ਦਾ ਕਰ ਦਿੰਦੇ।
ਲਓ ਵੀ, ਇਹ ਟਰਾਲੀ ਲੱਗੀ 400 ਰੁਪਏ, ਅੰਦਰ ਦੀ ਤੂੜੀ ਵੀ ਇਹ ਸੀਗੀ ਤੇ ਮਗਰ ਜਿਹੜੇ ਨਗ ਬਈ ਪਏ ਆ ਹਲੇ 2 ਤੇ 2, 4, 5, 6 ਨਗ ਹੋਰ ਪਏ ਆ।
ਚੱਲ ਲੈ ਚੱਲ ਫਿਰ ਭੁੱਲ। ਮੈਂ ਕਿਹਾ ਫਿਰ ਕਾਹਦੇ ਪੈਸੇ ਆ ਤੈਨੂੰ? ਜਾ ਲੈ ਆ ਹੁਣ ਸਿੱਧੇ ਵਜ਼ੀਰ ਖਾਨ ਦੇ ਜਾ।
ਅੰਦਰ ਦੀ ਤੂੜੀ ਬੋਲੋ ਬਾਈ।
ਹੱਥ 'ਚ, ਨਵੇਂ 'ਚ।
300।
ਜਾ ਬੋਲ।
300।
ਜਾਣਾ।
300।
ਹਾਂ, ਨਵੇਂ ਹੱਥ 'ਚ।
300। 5 ਰੁਪਏ, 10, 15, 20, 25, 30, 35, 40, 45, ਹੈਂ? 345, 350, 54, 60, 65, 365 ਰੁਪਏ। ਬੋਲਣਾ ਬਾਈ ਕਿੰਨੇ? 365 ਰੁਪਏ ਬਾਈ ਜੀ।
ਲਓ ਵੀ, ਇਹ ਟਰਾਲੀ ਲੱਗੀ 365 ਰੁਪਏ ਤੇ ਅੰਦਰ ਦੀ ਵੀ ਤੂੜੀ ਇਹ ਸੀਗੀ ਤੇ ਬਾਕੀ ਅੱਗੇ ਦੇਖਦੇ ਆ।
ਕਿਹਦੀ ਟਰਾਲੀ ਵੀਰੇ? ਅੰਦਰ ਦੀ? ਬਾਹਰ ਦੀ, ਅੰਦਰ ਦੀ ਵੀਰੇ? ਬਾਹਰ ਦੀ ਹੈ ਬਾਈ, ਵੇਖ ਕੇ ਬੋਲੀ ਤੇ ਆ ਤੂੜੀ ਹੈ, ਗਿੱਲੀ ਗੁੱਲੀ ਨਾ ਹੋਵੇ।
ਨਾ ਨਾ ਨਾ, ਜਮੇ ਨਹੀਂ।
ਬੋਲੋ ਜੀ। 300, 300, 300। ਪੰਜ ਨਹੀਂ ਜਾਏਗਾ ਬਾਈ। 300, 5, 10, 15, 20, 25, 30, 35, 40, 345, 345 ਰੁਪਏ ਬੋਲਾਂਗੇ ਨਾ। 345 ਰੁਪਏ ਬਾਈ ਜੀ।
ਲੋ ਵੀ ਇਹ ਟਰਾਲੀ ਲੱਗੀ 300 ਤੇ 45 ਰੁਪਏ। ਮਗਰ ਵੀ ਜਿਹੜੀਆਂ 2 ਤੇ 2 4 ਟਰਾਲੀਆਂ ਹੋਰ ਰਹਿ ਗਈਆਂ ਤੇ ਇਹ ਜਿਹੜੀ ਲੱਗੀ 345 ਬਾਹਰ ਦੀ ਤੂੜੀ ਸੀ ਵੀ ਇਹ।
ਕਿਹਦੀ ਹੈ ਬਾਈ?
ਆਪਣੀ ਆਪਣੀ।
ਜਾਊਗੀ ਸਿਮੀਆਂ, ਬੋਲ ਬਾਈ। 300, 300, 5, 10, 15, 20, 25, 30, 35, 40, 45, 350, 350, 55, 60, 65, 70, 75, 80, 85, 90, 95, 395 ਬੋਲਾਂਗੇ ਨਾ। 400, 5, 405 ਬੋਲਦਾ ਕੋਈ? 405 ਰੁਪਏ।
ਲੋ ਵੀ ਇਹ ਟਰਾਲੀ ਲੱਗੀ 400 ਤੇ 5 ਰੁਪਏ, ਅੰਦਰ ਦੀ ਤੂੜੀ ਸੀਗੀ ਤੇ ਮਗਰ ਜਿਹੜੇ ਵੀ ਨਗ ਰਹਿ ਗਏ ਤਿੰਨ ਹੋਰ ਤੇ ਬਾਕੀ ਦੇਖਦੇ ਹਾਂ ਅਗਲਿਆਂ ਦਾ ਕੀ ਰੇਟ ਲੱਗਦਾ।
ਉਹ ਤਾਂ ਗਿਆ ਹੁਣ, ਆਪੇ ਕਰ ਦੂਗਾ, ਹੁਣ ਲਾ ਦੂਗਾ, ਲਾ ਦੂਗਾ ਆਪੇ ਉਹ। ਇਹਨੇ ਜਾਣਾ ਟਰਾਲੀ ਨਾਲ। ਇੱਕ ਪਾਸੇ ਜਾਇਆ ਕਰੋ, ਕਿਸੇ ਨੂੰ ਚਾਰ
ਜਿੱਥੋਂ ਮਰਜ਼ੀ ਫੜਾ ਦੇ।
ਹੋਰ ਜਾਣ ਦੇ ਕਿਸੇ ਨੂੰ, ਉਹਨੇ ਵੀ ਰੋਟੀ ਖਾਣੀ ਆ। ਅੰਦਰ ਦੀ ਵੀਰ?
ਹਾਂ, ਟੀਨਾ ਚ ਅੰਦਰ ਨਾ।
ਅੰਦਰ ਦੀ ਤੂੜੀ ਬੋਲੋ ਜੀ। 300 ਰੁਪਿਆ, 300। ਸਿਮੀਆਂ ਜਾਏਗਾ ਬਾਈ? ਸਿਮੀਆਂ।
ਕਿੰਨਾ ਕਰਾ ਦੇਣਗੇ?
500 ਰੁਪਿਆ। ਖਾਲੀ ਤੁਲੀ ਹੋਣੀ ਤੇਰੀ ਅੱਜ। ਹਾਂ, ਬੋਲ ਬਾਈ।
ਖੁੱਲੀ ਹੈ ਯਾਰ।
ਖੁੱਲੀ ਲੈਂਦੀ।
ਲੋਟ ਨਹੀਂ ਆਉਂਦਾ।
350 ਰੁਪਿਆ, 350। ਹਰੂਪ 55, 60, 65, 70, 75, 80, 380 ਬੋਲਾਂਗੇ ਨੇ। 380 ਬਈ ਕਿੱਥੇ ਵੀ ਆਈ ਚੱਕ ਵਾਲੇ ਕੋਲ ਤੇ
ਲੋ ਵੀ 380 ਰੁਪਏ ਲੱਗੀ ਆ ਬਈ ਇਹ ਰੇਟ। ਤੇ ਬਾਕੀ ਦੋ ਨਗ ਮਗਰ ਹੋਰ ਆ ਬਈ, ਤੇ ਆ ਵੀ ਅੰਦਰ ਦੀ ਤੂੜੀ ਲੱਗਦੀ ਆ, ਤੇ ਬਾਕੀ ਦੇਖਾਂਗੇ ਇਹਦਾ ਰੇਟ।
ਬਰਫ ਕੰਡੇ ਦਿਖਾ ਪੁਰਜੇ। ਵਧੀਆ ਤੂੜੀ, ਵਧੀਆ ਬਾਈ ਸਾਲੇ ਲੈ। ਰੱਖ 300 ਆ 300 ਅੰਦਰ ਦੀ। ਹਾਂ, 305 ਹਾਂ, 350 ਰੁਪਿਆ। ਉਹ ਬਾਈ ਖੜਾ ਪੱਗ ਵਾਲਾ, 350। ਸਿਵੀਆਂ ਜਾਏਗਾ ਬਾਈ? ਸਿਵੀਆਂ ਨਹੀਂ ਜਾਣਾ। 550, 350। ਉਧਰ ਆ 350, 55, 60, 65, 70, 75, 80, 380 ਬੋਲਾਂਗੇ ਨਾ। 380 ਰੁਪਏ ਬਾਈ ਜੀ।
ਲੋ ਬਈ ਇਹ ਟਰਾਲੀ ਲੱਗੀ 300 ਤੇ 80 ਰੁਪਏ। ਲੈ ਵੀ ਅੱਗੇ ਤੂੜੀ ਆ ਗਈ ਬਿਲਕੁਲ ਬਾਹਰ ਦੀ। ਤੇ ਇਹਦਾ ਰੇਟ ਵੀ ਦੇਖਾਂ ਕੀ ਜਾਂਦਾ, ਕਿਉਂਕਿ ਰੰਗ ਕਾਫੀ ਕਾਲਾ ਇਹਦਾ।
ਨਹੀਂ ਨਹੀਂ ਬਾਈ, ਮਿੱਟੀ ਮੁੱਟੀ ਹੈ ਨਹੀਂ ਤੂੜੀ ਚ ਜਮਾ। ਮਿੱਟੀ ਮੁੱਟੀ ਹੈ ਨਹੀਂ। ਹਾਂ, ਤੂੜੀ ਮੈਲੀ ਹੈ। ਇਹ ਆਪਾਂ ਪਹਿਲਾਂ ਦਾ ਮਿੱਟੀ ਮੁੱਟੀ ਹੈ। ਫੋਨ ਵੀ ਕੀਤਾ ਕੱਲ ਤੈਨੂੰ ਬਾਅਦ ਕੇਵਲ ਪਤਾ ਮੈਨੂੰ। ਹਾਂ।
ਆ ਤਾਂ ਨਹੀਂ ਬਾਈ ਨਿਕਲਦੀ ਬਾਈ?
ਨਹੀਂ ਨਹੀਂ ਨਹੀਂ।
ਹੈਂ?
ਨਹੀਂ, ਮੈਲੀ ਹੈ।
150 ਰੁਪਿਆ, 150, 150, 150 ਬੋਲਾਂਗੇ ਨਾ ਬਾਈ ਜੀ, 150 ਰੁਪਏ।
ਲਓ ਵੀ 150 ਰੁਪਇਆ ਲੱਗੀ ਇਹ ਟਰਾਲੀ, ਲਾਸਟ ਟਰਾਲੀ ਸੀਗੀ। ਤੇ ਬਾਕੀ ਵੀ ਰੰਗ ਰੁੰਗ ਕਾਫੀ ਮੈਲਾ ਸੀ ਇਹਦਾ। ਤੇ ਰੇਟ ਬਈ ਬਾਕੀ ਅੱਜ ਜਿਹੜਾ ਡਾਊਨ ਚੱਲਿਆ ਕੱਲ੍ਹ ਨਾਲੋਂ, ਤੇ 50 ਰੁਪਈਏ ਆਪਾਂ ਜੇ ਮੰਨ ਲਈਏ ਵੀ ਮੰਦੀ ਵੀ ਗਈ ਅੱਜ ਅੰਦਰ ਦੀ ਤੂੜੀ ਖਾਸ ਕਰਕੇ। ਤੇ ਬਾਕੀ ਵੀ ਅੱਜ ਤਰੀਕ ਜਿਹੜੀ ਹੋ ਗਈ 16 ਨਵੰਬਰ 2025, ਤੇ ਰੇਟ ਅੱਜ ਦਾ ਵੀ 400 ਦੇ ਆਸ-ਪਾਸ ਰਹਿ ਗਿਆ। ਕੱਲ੍ਹ ਜਿਹੜੀ 450 ਤੋਂ ਉੱਪਰ ਵੀ ਤੂੜੀ ਵਿਕੀ ਆ, ਤੇ ਬਾਕੀ ਅੱਜ ਦਾ ਰੇਟ ਆ ਜਿਹੜਾ 450 ਦੇ ਆਸ-ਪਾਸ ਚੱਲਿਆ।
ਤੇ ਵੀਡੀਓ ਨੂੰ ਬਈ ਵੱਧ ਤੋਂ ਵੱਧ ਲਾਈਵ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਬਾਕੀ ਵੀ ਧੰਨਵਾਦ ਸਾਰੇ ਵੀਰਾਂ ਦਾ ਵੀਡੀਓ ਦੇਖਣ ਦੇ ਲਈ।